ਸਤਿ ਸ੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਹਿੰਦੂ ਕੁੜੀ ਨੇ ਦੁਨੀਆ ਦੀ ਚੌਦਾਂ ਕੰਟਰੀਜ਼ ਦੇ ਵਿੱਚ ਕੀਤਾ ਸਿੱਖੀ ਦਾ ਪ੍ਰਚਾਰ। ਅੱਛਾ ਜੀ, ਕੁੜੀ ਹਿੰਦੂ ਹੈ ਤੇ ਲੇਕਿਨ ਪ੍ਰਚਾਰ ਸਿੱਖੀ ਦਾ ਕਰਦੀ ਪਈ ਹੈ। ਬਹੁਤ ਲਾਈਕ ਹੈ ਇੰਟਰਸਟਿੰਗ ਚੀਜ਼ ਹੈ ਤੇ ਵੀਡੀਓ ਕਾਫੀ ਇੰਟਰਸਟਿੰਗ ਲੱਗਦੀ ਪਈ ਹੈ। ਪਹਿਲਾਂ ਵੇਖਨੇ ਆ ਕਿ ਕੀ ਕਿਹਾ ਹੈ ਇਸ ਹਿੰਦੂ ਕੁੜੀ ਨੇ, ਕਿਸ ਤਰ੍ਹਾਂ ਪ੍ਰਚਾਰ ਕੀਤਾ ਹੈ। ਤੇ ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਵੱਲ ਚੱਲਨੇ ਆ। ਸੋ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's
हम हम आपको मिलाने जा रहे हैं एक ऐसी शख्सियत के साथ जिन्होंने अपनी ज़िंदगी चेंज की है, जो कभी Punjabi बोले नहीं था, Hindi, English, advocate by profession, बड़े स्ट्रगल किए हैं ज़िंदगी में और अब एक बहुत ही महान कथावाचक जो केवल हिंदुस्तान में नहीं बल्कि चौदह कंट्रीज़ में अपनी सेवाएं जो हैं कथा की दे चुके हैं। ओरिजिनल, कहीं से कोई चुराई हुई चीज़ें नहीं हैं। अपने माइंड में जो आ रहा है, जो अपना ज्ञान बढ़ा रहे हैं, वैसे वैसे लोगों की सेवा कर रहे हैं। बात कर रहे हैं एडवोकेट अनुराधा जी के साथ, जो हरियाणा के रहने वाले हैं, करनाल के, लेकिन ज़िंदगी में चेंज आप देखिए कि सारे वर्ल्ड में ये छाए हुए हैं। अनुराधा जी, स्वागत है आपका हमारे स्पेशल शो में। ਤੁਹਾਡਾ ਸਵਾਗਤ ਹੈ ਸਾਡੇ ਸਪੈਸ਼ਲ ਸ਼ੋਅ 'ਚ।
ਜੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਪਲੱਸ ਵਾਲੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀਰ ਜੀ ਦਾ, ਜਿਨ੍ਹਾਂ ਦੀ ਅੱਜ ਚੈਨਲ ਤੇ ਜਿਹੜਾ ਵੀ ਇੰਟਰਵਿਊ ਹੁੰਦਾ ਹੈ, ਦੇਸ਼ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਛਾਇਆ ਹੋਇਆ ਹੈ। ਸੱਚ ਦੇ ਹੱਕ ਦੇ ਨਾਲ ਖੜਨ ਵਾਲਾ ਚੈਨਲ, ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਆਪ ਜੀ ਦੇ ਚੈਨਲ ਦਾ।
ਭੈਣ ਜੀ, ਇੱਕ ਐਡਵੋਕੇਟ ਔਰ ਐਡਵੋਕੇਟ ਦੇ ਵਿੱਚ ਇੱਕ ਧਰਮ, ਕਿਉਂਕਿ ਚਲੋ ਠੀਕ ਹੈ ਐਡਵੋਕੇਟਾਂ 'ਚ ਵੀ ਧਰਮ ਦੀ ਕੋਈ ਐਸੀ ਕੋਈ ਗੱਲ ਨਹੀਂ ਹੈ, ਲੇਕਿਨ ਇੱਕ ਐਡਵੋਕੇਟ ਜਿਹੜੇ ਹੁੰਦੇ ਆ ਉਹ ਥੋੜ੍ਹੇ ਜਿਹੇ ਤਰਕਸ਼ੀਲ, ਥੋੜ੍ਹਾ ਜਿਹਾ ਉਹਨਾਂ ਦਾ ਮਾਈਂਡ ਸੈਟਅਪ ਮਤਲਬ ਬੜਾ ਪ੍ਰੈਕਟੀਕਲ ਹੁੰਦਾ। ਕਿਵੇਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਜਿਹੜੀ ਹੈਗੀ ਆ ਖੁਸ਼ੀ, ਇਹ ਖੁਸ਼ਬੂ ਜਿਹੜੀ ਹੈਗੀ ਆ ਅ, ਫੈਲਾ ਰਹੇ ਹੋ? ਕਿਵੇਂ ਤੁਹਾਡਾ ਮਾਈਂਡ ਚੇਂਜ ਹੋਇਆ, ਕਿਵੇਂ ਤੁਸੀਂ ਕਲਿੱਕ ਹੋਏ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਸ਼ੁਕਰਾਨਾ ਅਦਾ ਕਰਦੀ ਹਾਂ, ਕਿਉਂਕਿ ਦੇਖੋ ਮੈਂ ਆਪਣੇ ਆਪ ਨੂੰ ਸਮਝਦੀ ਹਾਂ ਕਿ ਮੈਂ ਇੰਨੀ ਲਾਇਕ ਨਹੀਂ ਸੀ ਕਿ ਗੁਰੂ ਸਾਹਿਬ ਨੇ ਮੈਨੂੰ ਇੱਕ ਪ੍ਰਚਾਰਕ ਵਾਸਤੇ ਇਹ ਚੁਣਿਆ। ਮੈਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਦੀ ਹਾਂ। ਜੇ ਮੈਂ ਆਪਣੇ ਬਾਰੇ ਦੱਸਾਂ ਤਾਂ ਮੈਂ ਬਚਪਨ ਦੇ ਵਿੱਚ ਨਾਸਤਿਕ ਸੀ। ਮੇਰੇ ਮਾਂ ਪਿਓ ਗੁਜ਼ਰ ਜਾਣ ਤੋਂ ਬਾਅਦ ਮੇਰੇ ਮਨ ਦੇ ਵਿੱਚ ਇਹ ਸੀ ਕਿ ਪਰਮਾਤਮਾ ਨਾਂ ਦਾ ਕੋਈ ਵੀ ਸ਼ਬਦ ਨਹੀਂ ਹੁੰਦਾ, ਕੋਈ ਪਰਮਾਤਮਾ ਨਹੀਂ ਹੁੰਦਾ ਜ਼ਿੰਦਗੀ 'ਚ। ਤੇ ਕਿਉਂਕਿ ਆਪ ਜੀ ਜਾਣ ਸਕਦੇ ਹੋ, ਜਿਹਦੇ ਬਚਪਨ ਦੇ ਵਿੱਚ ਹੀ ਬੱਚੇ ਦੇ ਮਾਂ ਪਿਓ ਨਾ ਹੋਣ, ਜੇ ਛਿਨ ਜਾਣ, ਤੇ ਉਹਦਾ ਵਿਸ਼ਵਾਸ ਹੀ ਟੁੱਟ ਜਾਂਦਾ ਹੈ। ਸਭ ਤੋਂ ਵੱਡਾ ਮਾਂ ਪਿਓ ਦਾ ਸਾਇਆ ਹੁੰਦਾ ਹੈ। ਉਹਦੇ ਬਾਅਦ ਮੈਂ ਨੀਅਤ ਤੇ ਕਰਮ ਦੇ ਨਾਲ ਚੱਲਦੀ ਰਹੀ। ਚਲੋ ਮੇਰੇ ਭਰਾ ਨੇ ਤੇ ਮੇਰੀ ਭੈਣ ਨੇ, ਉਹਨਾਂ ਨੇ ਮੈਨੂੰ ਪਰਵਰਿਸ਼ ਕੀਤਾ ਤੇ ਚੰਗੀ ਪਰਵਰਿਸ਼ ਤੇ ਸੰਸਕਾਰ ਹੋਣ ਦੇ ਕਾਰਨ ਆਪਾਂ ਨੀਅਤ ਕਰਮ ਦੇ ਨਾਲ ਚੱਲ ਚੱਲਣ ਹੇਤ ਤੇ ਫਿਰ ਆਪਾਂ ਐਡਵੋਕੇਸੀ ਦਾ ਕੋਰਸ ਕੀਤਾ। ਐਡਵੋਕੇਸੀ ਦੇ ਵਿੱਚ ਆ ਕੇ ਵਕਾਲਤ ਕਰਨ ਲੱਗੀ, ਮੈਰਿਜ ਹੋਈ ਤੇ ਸੰਸਾਰਿਕ ਜੀਵਨ ਵੀ ਨਾਲ ਚੱਲਦਾ ਸੀ।
ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਸੋਹਣਾ ਸੀ ਸਾਰਾ ਕੁਝ। ਤੇ ਦੋ ਹਜ਼ਾਰ ਇੱਕੀ ਦੇ ਵਿੱਚ ਵੀਰ ਜੀ ਮੇਰੀ ਜ਼ਿੰਦਗੀ 'ਚ ਬਦਲਾਵ ਆਇਆ। ਦੇਖੋ, ਕਹਿੰਦੇ ਆ ਨਾ ਕਈ ਵਾਰੀ ਇੱਕ ਸ਼ਬਦ ਵੀ ਹੈ, ਉਹ ਕਹਿੰਦੇ ਸ਼ਬਦਾਂ ਦਾ ਬਹੁਤ ਖੇਡ ਹੈ, ਜਿਹੜਾ ਕੋਈ ਫੀਲ ਕਰ ਲੈਂਦਾ ਹੈ, ਉਹ ਫੀਲਿੰਗ ਜਿਹੜੀ ਹੈ ਬਹੁਤ ਕਿਤੇ ਤੱਕ ਵੀ ਜਾ ਸਕਦੀ ਹੈ। ਇੱਕ ਦਿਨ ਕੇਸ ਕੇ ਸਿਲਸਿਲੇ 'ਚ ਆਪਾਂ ਕਿਸੇ ਦੇ ਆਫਿਸ 'ਚ ਬੈਠੇ ਸੀ, ਉੱਥੇ ਆਪਾਂ ਇੱਕ ਹਿੰਦ ਦੀ ਚਾਦਰ ਇੱਕ ਬੁੱਕ ਪਈ ਸੀ। ਮੈਨੂੰ ਤਾਂ ਪਹਿਲੀ ਗੱਲ ਤਾਂ Punjabi, ਜੇ Punjabi ਦੇ ਵਿੱਚ ਬੁੱਕ ਹੁੰਦੀ ਤੇ ਮੈਨੂੰ ਤਾਂ ਸਮਝ ਵੀ ਨਹੀਂ ਆਣੀ ਸੀ, ਕਿਉਂਕਿ ਮੇਰੇ ਆਲੇ ਦੁਆਲੇ ਜਾਂ ਕੋਈ ਵੀ ਸੰਪਰਕ 'ਚ Punjabi ਮੁੰਡਾ ਜਾਂ ਕੁੜੀ ਨਹੀਂ ਸੀ ਤੇ ਮੈਨੂੰ ਹਿੰਦੀ ਆਉਂਦੀ ਸੀ। ਇਹ Punjabi ਤਾਂ ਗੁਰੂ ਸਾਹਿਬ ਦੀ ਕਿਰਪਾ ਹੈਗੀ ਕਿ ਚਲੋ ਮੈਨੂੰ ਬੋਲਣੀ ਆ ਗਈ ਹੈ। ਤੇ ਉਸ ਟਾਈਮ ਇੱਕ ਹਿੰਦ ਕੀ ਚਾਦਰ ਉਹ ਬੁੱਕ ਪਈ ਸੀ ਤੇ ਮੈਨੂੰ ਬੁੱਕ ਪੜ੍ਹਨ ਦਾ ਬੜਾ ਸ਼ੌਂਕ ਸੀ ਤੇ ਮੈਂ ਉਹਨੂੰ ਚੱਕ ਲਿਆ। ਜਦੋਂ ਤੱਕ ਕਲਾਇੰਟ ਆਉਣਾ ਸੀ ਤੇ ਮੈਂ ਉਹਨੂੰ ਪੜ੍ਹਨ ਲੱਗੀ ਤੇ ਪੜ੍ਹਦੇ ਪੜ੍ਹਦੇ ਚਲੋ ਪਹਿਲੇ ਗੁਰੂ, ਦੂਸਰੇ ਗੁਰੂ ਸਾਹਿਬਾਨ ਸਭ ਦੀ ਹਿਸਟਰੀ ਸੀ ਉਹਦੇ ਵਿੱਚ। ਤੇ ਕਿਉਂਕਿ ਦੇਖੋ ਨਾਸਤਿਕ ਸੀ ਤੇ ਮੇਰਾ ਗੁਰੂਆਂ ਵੱਲ ਕੋਈ ਧਿਆਨ ਨਹੀਂ ਸੀ ਤੇ ਮੇਰੇ ਮਨ ਦੇ ਵਿੱਚ ਇੱਦਾਂ ਨਹੀਂ ਸੀ ਬਈ ਚਲੋ ਮੈਂ ਕੋਈ ਗੁਰੂ ਕ- ਮੰਨ ਕੇ ਤੇ ਇਹਨਾਂ ਦੀ ਹਿਸਟਰੀ ਪੜ੍ਹਦੀ ਆ। ਤੇ ਜਦੋਂ ਮੈਂ ਉਹ ਬੁੱਕ ਨੂੰ ਬੰਦ ਕਰਨ ਲੱਗੀ ਤੇ ਉੱਥੇ ਲਿਖਾ ਸੀ, ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਕਲਮ ਕੀਤਾ ਤੇ ਇਸ ਪ੍ਰਕਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਨਾਤਨ ਧਰਮ ਜਨੇਊ ਤਿਲਕ ਵਾਸਤੇ ਸ਼ਹਾਦਤ ਦਿੱਤੀ। ਤੇ ਉਹ ਜਦੋਂ ਮੈਂ ਬੁੱਕ ਬੰਦ ਕਰਨ ਲੱਗੀ ਤੇ ਇੱਕਦਮ ਮੇਰਾ ਜਿਹੜਾ ਸੀ ਉਹ ਨਜ਼ਰ ਉਸ ਤੇ ਪਈ ਤੇ ਮੈਂ ਦੁਬਾਰਾ ਉਹਨੂੰ ਖੋਲ੍ਹ ਲਿਆ। ਕਾਰਨ ਕੀ ਸੀ? ਕਿਉਂਕਿ ਮੈਂ ਆਪਣੀ ਜ਼ਿੰਦਗੀ 'ਚ, ਆਪਣੀ ਹਿਸਟਰੀ ਦੇ ਵਿੱਚ ਔਰੰਗਜ਼ੇਬ ਨੂੰ ਜ਼ਰੂਰ ਪੜ੍ਹਿਆ ਕਿ ਔਰੰਗਜ਼ੇਬ ਸੀ, ਇੱਦਾਂ ਕਰੂਰ ਸ਼ਾਸਕ ਸੀ, ਪਰ ਕਿਉਂਕਿ ਸਾਡਾ ਇੰਡੀਅਨ ਜਿਹੜਾ ਕਲਚਰ ਹੈ, ਇੰਡੀਅਨ ਗੌਰਮੈਂਟ ਨੇ ਜਿਹੜੀ ਸਾਡੀ ਸਾਨੂੰ ਬੁੱਕਸ ਦਿੱਤੀ ਹੈ, ਉਹਦੇ ਵਿੱਚ ਆਪਾਂ ਮੁਗਲਾਂ ਦੀ ਹਿਸਟਰੀ ਪੜ੍ਹਦੇ ਹਾਂ। ਉਹਦੇ ਵਿੱਚ ਕੋਈ ਨਹੀਂ ਦੱਸਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ, ਗੁਰੂ ਗੋਬਿੰਦ ਸਿੰਘ ਜੀ ਬਾਰੇ, ਸਾਹਿਬਜ਼ਾਦਿਆਂ ਬਾਰੇ ਕੋਈ ਅੱਜ ਤੱਕ ਨਹੀਂ ਮੈਂ ਪੜ੍ਹਿਆ। ਤੇ ਮੇਰੀ ਹਿਸਟਰੀ ਦੇ ਵਿੱਚ ਔਰੰਗਜ਼ੇਬ, ਅਕਬਰ, ਮੁਗਲ ਸ਼ਾਸਕ ਇਹੀ ਸੀ। ਤੇ ਮੈਂ ਸੋਚਿਆ ਮੈਂ ਔਰੰਗਜ਼ੇਬ ਨੂੰ ਪੜ੍ਹਿਆ, ਲੇਕਿਨ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਹੀਂ ਪੜ੍ਹਿਆ। ਤੇ ਮੇਰੇ ਮਨ ਦੇ ਵਿੱਚ ਇੱਕ ਜਿਗਿਆਸਾ ਹੋਈ ਜਾਣਨ ਦੀ ਵੀ ਇਹ ਕੌਣ ਸਨ। ਅਸੀਂ ਪੰਡਤ ਹੋ ਕੇ, ਅਸੀਂ ਬ੍ਰਾਹਮਣ ਹੋ ਕੇ ਜਾਣਦੇ ਨਹੀਂ ਹੈਗੇ ਕੌਣ ਸੀ, ਇਹਨਾਂ ਨੇ ਸਾਨੂੰ ਕਿੱਦਾਂ ਬਚਾਇਆ, ਇਹ ਸਾਡਾ ਅਸਤਿਤਵ ਕੀ ਹੈ, ਸਾਡੀ ਹਿਸਟਰੀ ਕੀ ਹੈ। ਕਿਉਂਕਿ ਦੇਖੋ ਜਦੋਂ ਪੜ੍ਹਾ ਪੜ੍ਹਾ ਲਿਖਾ ਬੰਦਾ ਹੁੰਦਾ, ਉਹ ਜਾਣਨਾ ਚਾਹੁੰਦਾ ਵੀ ਇਹ ਕਿਉਂ ਹੋਇਆ। ਤੇ ਉਹ ਮੈਂ ਬੁੱਕ ਉੱਥੇ ਉਹ ਭਾਜੀ ਨੂੰ ਕਿਹਾ ਬਈ ਮੈਂ ਇਹ ਬੁੱਕ ਲੈ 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 ਸਕਦੀ ਹਾਂ? ਉਹਨਾਂ ਨੇ ਕਿਹਾ ਸ਼ੋਰ, ਤੁਸੀਂ ਲੈ ਜਾਓ। ਤੇ ਉਹ ਬੁੱਕ ਨੂੰ ਮੈਂ ਜਦੋਂ ਘਰ ਲੈ ਕੇ ਆਈ ਹਾਂ ਤੇ ਮੈਂ ਆਪਣੀ ਸਿਸਟਰ ਨੂੰ ਤੇ ਭਰਾ ਨੂੰ ਪੁੱਛਿਆ ਬਈ ਇਹ ਕੌਣ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਨ੍ਹਾਂ ਨੇ ਸਾਨੂੰ ਬਚਾਇਆ? ਤੇ ਉਹ ਕਹਿੰਦੇ ਜੀ ਇਹ ਕੋਈ ਸਿੱਖਾਂ ਦੇ ਗੁਰੂ ਨੇ ਤੇ ਇਹ ਗੁਰਦੁਆਰੇ 'ਚ ਵੱਸਦੇ ਨੇ। ਕਿਉਂਕਿ ਦੇਖੋ ਗੱਲ ਫਿਰ ਉੱਥੇ ਹੀ ਆ ਜਾਂਦੀ ਹੈ ਅਵੇਅਰਨੈਸ ਦੀ, ਕਿਉਂਕਿ ਸਾਡੀ ਹਿਸਟਰੀ 'ਚ ਜਦੋਂ ਨਹੀਂ ਪੜ੍ਹਾਇਆ ਜਾਂਦਾ ਤੇ ਸਾਡੇ ਵੱਡੇ ਵਡੇਰੇ ਵੀ ਨਹੀਂ ਜਾਣਦੇ ਉਹਨਾਂ ਦੇ ਬਾਰੇ। ਤੇ ਮੇਰੇ ਮਨ 'ਚ ਬੜਾ ਜ਼ਿਆਦਾ ਇਹ ਰਾਤ ਨੂੰ ਮੈਨੂੰ ਔਖਾ ਹੋ ਗਿਆ। ਮੈਂ ਸਾਰੀ ਹਿਸਟਰੀ ਨੈੱਟ 'ਤੇ ਸਰਚ ਕੀਤੀ ਤੇ ਮਨ 'ਚ ਆਇਆ ਨਹੀਂ ਸੱਚ ਕੀ ਹੈ। ਤੇ ਮੈਂ ਇਹ ਗੱਲ ਨੂੰ ਲੈ ਕੇ ਸਾਡੇ ਕਰਨਾਲ ਦੇ ਵਿੱਚ ਬਾਬਾ ਜੋਗਾ ਸਿੰਘ ਜੀ ਦਾ ਗੁਰਦੁਆਰਾ ਪੜਦਾ, ਉੱਥੇ ਬਾਬਾ ਰਾਮ ਸਿੰਘ ਜੀ ਵੀ ਆਏ ਸੀ ਜਿਹੜੇ ਕਿਸਾਨ ਅੰਦੋਲਨ 'ਚ ਸ਼ਹੀਦ ਹੋਏ ਨੇ।
ਉੱਥੇ ਜਾ ਕੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਮੈਨੂੰ ਦੱਸੋ, ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਗੁਰੂ ਘਰ ਗਈ ਸੀ ਤੇ ਮੈਂ ਉੱਥੇ ਜਾ ਕੇ ਉਹਨਾਂ ਨੂੰ ਕਿਹਾ ਬਈ ਮੈਨੂੰ ਇਹ ਦੱਸੋ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਮਾਨਵਤਾ ਤੇ ਤਿਲਕ ਜਨੇਊ ਦੇ ਨਾਲ ਕੀ ਸੰਬੰਧ ਸੀ, ਕਿੱਦਾਂ ਉਹਨਾਂ ਨੇ ਸਾਡਾ ਤਿਲਕ ਜਨੇਊ ਬਚਾਇਆ, ਇਹ ਹਿਸਟਰੀ ਕੀ ਹੈ? ਉਹਨਾਂ ਨੇ ਮੈਨੂੰ ਦੱਸਿਆ ਬਈ ਬੇਟਾ ਇਹ ਤਾਂ ਇਹ ਗੱਲ ਹੈ ਤੇ ਤੁਸੀਂ ਕਿਉਂ ਜਾਣਨਾ ਚਾਹੁੰਦੇ ਹੋ? ਮੈਂ ਜੀ ਮੈਂ ਇੱਦਾਂ ਪੜ੍ਹਿਆ ਹੈ। ਤੁਸੀਂ ਮੰਨੋਗੇ ਵੀਰ ਜੀ, ਉਹ ਡੇਢ ਘੰਟੇ ਦੇ ਵਿੱਚ ਬਾਬਾ ਰਾਮ ਸਿੰਘ ਜੀ ਨੇ ਜਿਹੜੀ ਹਿਸਟਰੀ ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ, ਜਿਹੜੇ ਗੁਰੂ ਗੋਬਿੰਦ ਸਿੰਘ ਜੀ ਬਾਰੇ ਦੱਸੀ ਨਾ, ਉਹ ਦਿਨ ਸੀ, ਮਤਲਬ ਦੇਖੋ ਅੱਜ ਵੀ ਮਤਲਬ ਮੇਰੇ ਰੋਂਗਟੇ ਖੜੇ ਹੋ ਜਾਂਦੇ ਆ ਉਸ ਹਿਸਟਰੀ ਨੂੰ ਸੋਚ ਕੇ। ਮੇਰੀ ਅੱਖਾਂ ਦੇ ਵਿੱਚ ਅਥਰੂ ਸੀ ਬਈ ਕਿੱਦਾਂ ਅਸੀਂ ਅੱਜ ਤੱਕ ਨਹੀਂ ਜਾਣ ਪਾਏ, ਸਾਡਾ ਜੀਵਨ ਬੀਤਦਾ ਜਾਂਦਾ ਵੀ ਕਿੱਦਾਂ ਛੋਟੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਹੋਇਆ, ਕਿੱਦਾਂ ਛੋਟੀ ਉਮਰ ਦੇ ਵਿੱਚ, ਨੌ ਸਾਲ ਦੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੇ ਕਿਹਾ ਜਾਓ ਤੁਸੀਂ ਇਹਨਾਂ ਦਾ ਧਰਮ ਬਚਾਓ। ਉਹਨਾਂ ਨੇ ਤਿਲਕ ਜਨੇਊ ਖੁਦ ਨਹੀਂ ਪਾਇਆ, ਲੇਕਿਨ ਉਹ ਪੰਡਤ ਕਿਰਪਾ ਰਾਮ ਜੀ ਦੇ ਕਹਿਣ ਤੋਂ ਬਾਅਦ ਉਹਨਾਂ ਨੇ ਸ਼ਹਾਦਤ ਦਿੱਤੀ। ਉਹਨਾਂ ਦੇ ਨਾਲ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਨੇ ਸ਼ਹਾਦਤ ਦਿੱਤੀ। ਇਹ ਹਿਸਟਰੀ ਜਦੋਂ ਮੈਂ ਮੇਰੇ ਜ਼ਿਹਨ 'ਚ ਆਈ ਤੇ ਮੈਂ ਸੋਚਿਆ ਆਪਾਂ ਕਿੱਥੇ ਆ, ਆਪਾਂ ਕਿਹੜੀ ਜ਼ਿੰਦਗੀ ਜੀ ਰਹੇ ਆ। ਲੋਕੀ ਤਾਂ ਚਲੋ ਜਾਣ ਕੇ ਵੀ ਨਹੀਂ ਕਰਦੇ, ਜੇ ਆਪਾਂ ਜਾਣ ਕੇ ਵੀ ਇੱਦਾਂ ਜੇ ਆਪਾਂ ਅਣਜਾਣ ਬਣਾਂਗੇ ਤੇ ਸਾਡੇ ਤੋਂ ਵੱਡਾ ਕੋਈ ਬੇਕਾਰ ਬੰਦਾ ਨਹੀਂ ਹੋ ਸਕਦਾ ਜ਼ਿੰਦਗੀ 'ਚ। ਕਿਉਂ ਨਾ ਆਪਾਂ ਉਹਨਾਂ ਦਾ ਪ੍ਰਚਾਰ ਕਰੀਏ? ਕਿਉਂ ਦੇਖੋ ਮੈਂ ਕਹਿੰਦੀ ਹਾਂ ਮੈਂ ਨਾਸਤਿਕ ਸੀ, ਲੇਕਿਨ ਮੇਰੇ ਚਾਰ ਸੌ ਸਾਲ ਕੋਈ ਵੱਡੀ ਗੱਲ ਨਹੀਂ ਹੈਗੀ। ਮੇਰੇ ਬਾਰ੍ਹਵੀਂ, ਤੇਰ੍ਹਵੀਂ, ਚੌਦ੍ਹਵੀਂ ਪੀੜ੍ਹੀ ਨੇ ਤਾਂ ਵੇਖਿਆ ਹੋਣਾ ਸਾਰਾ ਕੁਛ। ਤੇ ਮੈਂ ਮੇਰੇ ਦਿਲ 'ਚ ਆਇਆ ਬਈ ਕਿਉਂ ਨਾ ਆਪਾਂ ਉਹਨਾਂ ਦਾ ਪ੍ਰਚਾਰ ਕਰੀਏ, ਉਹਨਾਂ ਨੂੰ ਮੈਂ ਆਪਣਾ ਰੋਲ ਮਾਡਲ ਮੰਨ ਕੇ ਪ੍ਰਚਾਰ ਕਰਨਾ ਹੈ। ਤੇ ਜੀ ਮੈਂ ਦੋ ਤਿੰਨ ਦਿਨ ਬੜਾ ਪਰੇਸ਼ਾਨ ਜੀ ਰਹੀ। ਇਹ ਸਾਰੀ ਹਿਸਟਰੀ ਜਦੋਂ ਮੈਂ ਪੜ੍ਹੀ ਨਾ, ਮੇਰੇ ਤੋਂ ਅੰਦਰੋਂ ਖਾਣਾ ਨਹੀਂ ਜਾਂਦਾ ਸੀ ਵੀ ਕਿੱਦਾਂ ਹੋਇਆ ਸਾਡੇ ਗੁਰੂ ਸਾਹਿਬਾਨ ਦੇ ਬਾਰੇ, ਕਿੱਦਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਸ਼ਹੀਦ ਕੀਤਾ ਗਿਆ, ਕੀ ਕੀ ਹੋਇਆ ਸਾਰਾ। ਤੇ ਜਦੋਂ ਫਿਰ ਮੈਨੂੰ ਪਤਾ ਲੱਗਾ ਵੀ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਕੋਈ ਦਿਨ ਨਹੀਂ ਹੈਗਾ ਜਿਸ ਦਿਨ ਕੋਈ ਸਿੱਖ ਸ਼ਹੀਦ ਨਹੀਂ ਹੋਇਆ। ਤੇ ਮੇਰੇ ਦਿਲ ਦੇ ਵਿੱਚ ਸਿੱਖੀ ਨੂੰ ਲੈ ਕੇ ਇੰਨਾ ਪਿਆਰ ਹੋ ਗਿਆ, ਇੰਨਾ ਪਿਆਰ ਹੋ ਗਿਆ, ਮਤਲਬ ਮੈਂ ਸਿੱਖੀ ਨੂੰ ਇੱਦਾਂ ਮੰਨਣ ਲੱਗੀ ਜਿੱਦਾਂ ਇੱਕ ਹੁੰਦਾ ਨਾ ਬਈ ਮੇਰੇ ਮੇਰਾ ਜੀਵਨ ਸਿੱਖੀ ਵਾਸਤੇ ਹੀ ਹੋਇਆ ਸੀ, ਜੀਵਨ ਸਫਲ ਹੀ ਹੋ ਗਿਆ ਹੈ। ਤੇ ਉਹ ਜਦੋਂ ਫਿਰ ਮੈਂ ਇੱਕ ਦਿਨ ਦਿੱਲੀ ਦੇ ਵਿੱਚ ਗਈ, ਨੌ ਜਨਵਰੀ ਦੀ ਗੱਲ ਹੈ, ਅੱਠ ਜਨਵਰੀ ਨੂੰ ਮੈਂ ਉੱਥੇ ਤੋਂ ਨਿਕਲਦੀ ਸੀ, ਕੋਈ ਕੇਸ ਸੀ, ਤੇ ਉੱਥੇ ਮੈਂ ਦੇਖਿਆ ਔਰੰਗਜ਼ੇਬ ਲੇਨ ਦਾ ਇੱਕ ਬੋਰਡ ਲੱਗਾ ਸੀ। ਭਾਜੀ ਤੁਸੀਂ ਸੋਚੋਗੇ ਨਹੀਂ, ਉਹ ਮੇਰੇ ਵਾਸਤੇ ਬੋਰਡ ਨਹੀਂ ਸੀ, ਮੇਰੇ ਵਾਸਤੇ ਇੱਦਾਂ ਸੀ ਜਿੱਦਾਂ ਉਹ ਔਰੰਗਜ਼ੇਬ ਉੱਥੇ ਖੜਾ ਹੋਵੇ ਤੇ ਉਹ ਸਾਡੇ ਤੇ ਹੱਸਦਾ ਹੋਵੇ ਕਿ ਦੇਖੋ ਮੈਂ ਤੁਹਾਡੇ ਗੁਰੂ ਦਾ ਸ਼ੀਸ਼ ਕਲਮ ਕੀਤਾ ਤੇ ਅੱਜ ਵੀ ਮੈਂ ਭਾਰਤ ਦੇਸ਼ ਦੇ ਵਿੱਚ ਐਨ ਤਰੀਕੇ ਨਾਲ ਖੜਾ ਹਾਂ ਤੇ ਮੈਨੂੰ ਅੱਜ ਵੀ ਲੋਕ ਸਰਚ ਕਰਦੇ ਨੇ ਔਰੰਗਜ਼ੇਬ ਲੇਨ ਕਿੱਥੇ ਆ। ਦੇਖੋ ਗੌਰਮੈਂਟ ਦੀ ਗਲਤੀਆਂ, ਮੈਂ ਇੱਕ ਗੌਰਮੈਂਟ ਨੂੰ ਨਹੀਂ ਕਹਿੰਦੀ, ਇਹ ਸ਼ੁਰੂ ਤੋਂ ਮਤਲਬ ਜਿਹੜਾ ਕਲੰਕ ਸੀ, ਜਿਹੜਾ ਸਭ ਤੋਂ ਵੱਡਾ ਮੁਗਲ ਸ਼ਾਸਕ ਸੀ ਔਰੰਗਜ਼ੇਬ, ਜਿਹਨੇ ਸ਼ੀਸ਼ ਕਲਮ ਕੀਤਾ, ਉੱਥੇ ਹੀ ਗੁਰਦੁਆਰਾ ਸ਼ੀਸ਼ ਸਾਹਿਬ ਸ਼ੀਸ਼ਗੰਜ ਸਾਹਿਬ ਦੇ ਕੋਲ ਉਹਦਾ ਇੱਕ ਬੋਰਡ ਸੁਸ਼ੋਭਿਤ ਹੈਗਾ। ਦੇਖੋ ਕਿੰਨੀ ਵੱਡੀ ਗੱਲ ਹੈ। ਤੇ ਮੈਨੂੰ ਬੜਾ ਗੁੱਸਾ ਆਇਆ, ਮੇਰੇ ਵਾਸਤੇ ਤਾਂ ਇਹ ਸੀ ਬਈ ਇਹ ਸਾਡੇ ਤੇ ਹੱਸਦਾ ਹੈ ਵੀ ਦੇਖੋ ਜਿੱਥੇ ਮੈਂ ਗੁਰੂਆਂ ਦਾ ਸ਼ੀਸ਼ ਕਲਮ ਕੀਤਾ ਉੱਥੇ ਮੈਨੂੰ ਕਿੰਨਾ ਮਾਨ ਸਤਿਕਾਰ ਮਿਲਦਾ ਹੈ। ਤੇ ਮੇਰੇ ਮਨ 'ਚ ਆਇਆ ਬਈ ਕਿਉਂ ਨਾ ਇਹ ਕਲੰਕ ਨੂੰ ਖਤਮ ਕੀਤਾ ਜਾਵੇ।
ਭਾਜੀ, ਮੈਂ ਘਰ ਗਈ ਤੇ ਮੈਂ ਜਦੋਂ ਕਰਨਾਲ ਜਾ ਕੇ ਉੱਥੇ ਮੈਂ ਬੋਰਡ ਬਣਵਾਏ, ਦੋ ਵੱਡੇ ਵੱਡੇ ਸਾਈਨ ਬੋਰਡ, ਉੱਥੇ ਗੁਰੂ ਤੇਗ ਬਹਾਦਰ ਲੇਨ ਦੇ ਮੈਂ ਸਾਈਨ ਬੋਰਡ ਬਣਵਾਏ। ਤੇ ਨੌ ਜਨਵਰੀ ਦੋ ਹਜ਼ਾਰ ਇੱਕੀ ਨੂੰ ਮੈਂ ਦਿੱਲੀ ਦੇ ਵਿੱਚ ਜਾ ਕੇ ਉਹ ਔਰੰਗਜ਼ੇਬ ਲੇਨ ਨੂੰ ਅੱਗ ਲਾ ਕੇ ਉਹਨੂੰ ਅੱਗ ਦੇ ਹਵਾਲੇ ਕੀਤਾ ਤੇ ਅੱਗ ਦੇ ਹਵਾਲੇ ਕਰਕੇ ਸੌ ਨੰਬਰ ਤੇ ਖੁਦ ਕਾਲ ਕੀਤਾ ਤੇ ਮੈਂ ਕਿਹਾ, ਜੇ ਮੈਂ ਇੱਥੇ ਖੜੀ ਆ, ਮੈਂ ਭੱਜਣ ਵਾਲੀ ਨਹੀਂ ਆ ਤੇ ਮੈਂ ਆਪਣੇ ਗੁਰੂਆਂ ਵਾਸਤੇ ਕੁਝ ਕੀਤਾ ਹੈ। ਠੀਕ ਹੈ, ਸਰਕਾਰ ਭਾਵੇਂ ਇਹਨੂੰ ਨਾ ਹਟਾਵੇ, ਕੋਈ ਗੱਲ ਨਹੀਂ, ਮੈਂ ਇੱਥੇ ਖੜੀ ਹਾਂ, ਜੇ ਅਰੈਸਟ ਕਰਨਾ ਤੇ ਲੈ ਜਾਓ, ਨਹੀਂ ਤਾਂ ਮੈਂ ਚੱਲੀ ਹਾਂ ਘਰ। ਮੈਂ ਉੱਥੇ ਲੱਡੂ ਵੱਟੇ ਆ ਤੇ ਉੱਥੇ ਮਾਲਾ ਮਾਲ ਮਤਲਬ ਜਿੱਦਾਂ ਮਾਲਾ ਲੈ ਕੇ ਗਈ ਸੀ, ਉਹ ਮੈਂ ਮਾਲਾ ਚੜਾਈ ਉਸ 'ਤੇ, ਜਿਹੜਾ ਆਪਾਂ ਬੋਰਡ ਲਾਇਆ ਸੀ ਗੁਰੂ ਤੇਗ ਬਹਾਦਰ ਲੇਨ ਦਾ, ਉਹ ਦੋ ਬੋਰਡ ਸੀ ਉੱਥੇ ਮੈਂ ਸਾੜ ਦਿੱਤੇ। ਮੈਨੂੰ ਪੁਲਿਸ ਅਰੈਸਟ ਕਰਨ ਆਈ, ਮੈਨੂੰ ਤਿਹਾੜ ਜੇਲ੍ਹ ਦੇ ਵਿੱਚ ਲੈ ਜਾਇਆ ਗਿਆ। ਮੈਂ ਸ਼ਾਨ ਨਾਲ ਗਈ ਹਾਂ ਤੇ ਮੈਂ ਕਿਹਾ ਮੈਂ ਕੁਝ ਆਪਣੇ ਗੁਰੂ ਵਾਸਤੇ ਕੀਤਾ ਹੈ। ਮੈਨੂੰ ਤਿਹਾੜ ਜੇਲ੍ਹ 'ਚ ਲੈ ਜਾਇਆ ਗਿਆ। ਉੱਥੇ ਮੇਰਾ ਉੱਥੇ ਐਜੀਟੇਸ਼ਨ, ਗੁਰੂ ਸਾਹਿਬ ਦੀ ਦੇਖੋ ਇੰਨੀ ਵੱਡੀ ਕਿਰਪਾ ਕਿ ਇੱਕ ਲਾਇਰ ਹੋਣ ਤੋਂ ਬਾਅਦ ਵੀ ਮੈਨੂੰ ਪਤਾ ਸੀ ਬਈ ਮੇਰੇ ਤੇ ਕੇਸ ਵੀ ਪੈਣੇ ਹੈ, ਮੈਨੂੰ ਜੇਲ੍ਹ ਵੀ ਜਾਣਾ ਪੈਣਾ ਹੈ, ਮੇਰੇ ਤੇ ਨੋਨ ਬੇਲੇਬਲ ਆਫੈਂਸ ਹੈ, ਉਸ ਤੇ ਬੇਲ ਹੀ ਨਹੀਂ ਹੋ ਸਕਦੀ। ਮੈਂ ਉੱਥੇ ਸਵੇਰੇ ਕੈਮਰੇ ਦੇ ਸਾਹਮਣੇ ਕਹਿੰਦੀ ਆ ਬਈ ਮੈਂ ਅੱਜ ਇਹ ਬੋਰਡ ਨੂੰ ਜਲਾ ਕੇ ਔਰੰਗਜ਼ੇਬ ਦੇ ਤੇ ਮੈਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਜਾ ਕੇ ਮੱਥਾ ਟੇਕਾਂਗੀ। ਉੱਥੇ ਗੁਰੂ ਸਾਹਿਬ ਨੇ ਮੇਰੇ ਬਚਨ ਪੂਰੇ ਕੀਤੇ ਆ। ਤੇ ਉੱਥੇ ਜਦੋਂ ਮੈਂ ਤਿਹਾੜ 'ਚ ਗਈ ਆ ਤੇ ਉੱਥੇ ਮੈਂ ਨਹੀਂ ਜਾਣਦੀ, ਮੈਂ ਕਿਸੇ ਨੂੰ ਫੋਨ ਨਹੀਂ ਕੀਤਾ। ਉੱਥੇ ਕਿਸਾਨ ਅੰਦੋਲਨ ਬਹੁਤ ਪੀਕ 'ਚ ਸੀਗਾ। ਉੱਥੇ ਗੁਰੂ ਸਾਹਿਬ ਦੀ ਕਿਰਪਾ ਨਾਲ ਇੰਨੇ ਲਾਇਰਸ, ਕੋਈ ਪਟਿਆਲਾ ਹਾਊਸ ਦਾ, ਕੋਈ ਸੁਪਰੀਮ ਕੋਰਟ, ਕੋਈ ਕਿੱਥੇ, ਇਤਨੇ ਲਾਇਰਸ ਇਕੱਠੇ ਹੋ ਗਏ ਤੇ ਉੱਥੇ ਐਜੀਟੇਸ਼ਨ ਹੋਣ ਲੱਗ ਗਏ ਬਈ ਇਹਨੂੰ ਛੱਡੋ ਤੁਸੀਂ, ਇਹ ਵਕੀਲ ਹੈਗੀ। ਨਾਲੇ ਗੁਰੂ ਸਾਹਿਬ ਦੀ ਇੰਨੀ ਕਿਰਪਾ ਸੀ। ਉੱਥੇ ਤਾਂ ਤਿਹਾੜ ਦਾ ਜੇਲ੍ਹ ਦਾ ਜਿਹੜਾ ਉਹ ਸੀ ਗੇਟ, ਉੱਥੇ ਮਤਲਬ ਭਾਰੀ ਭਰਕਮ ਐਡਵੋਕੇਟ ਇਕੱਠੇ ਹੋ ਗਏ ਤੇ ਜੱਜ ਨੂੰ ਮਜਬੂਰੀ ਨਾਲ ਮੈਨੂੰ ਤਿਹਾੜ ਜੇਲ੍ਹ ਤੋਂ ਉੱਥੇ ਮੈਨੂੰ ਪਰਸਨਲ ਬੌਂਡ ਤੇ ਛੱਡ ਦਿੱਤਾ ਗਿਆ। ਦੇਖੋ, ਤੇ ਮੈਂ ਪੂਰੇ ਛੇ ਵਜੇ ਜਾ ਕੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਮੱਥਾ ਟੇਕਿਆ। ਉਸ ਦਿਨ ਮੇਰਾ ਵਿਸ਼ਵਾਸ ਹੋਰ ਵੱਡਾ ਹੋ ਗਿਆ ਆਪਣੇ ਗੁਰੂ ਤੇ ਵੀ ਦੇਖੋ, ਆਪਣੇ ਗੁਰੂ ਨੇ ਆਪਣੀ ਬੱਚੀ ਦੀ ਇੱਕ ਜ਼ੁਬਾਨ ਰੱਖੀ ਹੈ ਬਈ ਮੈਂ ਛੇ ਵਜੇ ਜਾ ਕੇ ਮੱਥਾ ਟੇਕਣਾ ਹੈ ਤੇ ਮੈਂ ਮੱਥਾ ਟੇਕਿਆ ਹੈ। ਉੱਥੇ ਮੈਂ ਜੇਲ੍ਹ ਦੇ ਵਿੱਚ ਗਈ ਨਹੀਂ, ਉੱਥੇ ਹੀ ਬਾਹਰੋਂ ਬਾਹਰੋਂ ਬੇਲ ਹੋ ਗਈ ਹੈ ਤੇ ਉਹ ਕੇਸ ਹੁਣ ਵੀ ਮੇਰੇ ਤੇ ਚੱਲਦਾ ਹੈ। ਲੇਕਿਨ ਸਭ ਤੋਂ ਵੱਡੀ ਗੱਲ ਕੀ ਹੈ, ਆਪਾਂ ਤਿੰਨ ਮਹੀਨੇ ਪਹਿਲਾਂ ਉਸ ਬੋਰਡ ਨੂੰ ਆਪਾਂ ਹਟਵਾ ਦਿੱਤਾ। ਸਾਡੀ ਸਭ ਤੋਂ ਵੱਡੀ ਜੀਤ ਇਹ ਹੈ। ਹੁਣ ਦਿੱਲੀ ਦੇ ਵਿੱਚ ਕੋਈ ਜਾ ਕੇ ਇਹ ਨਹੀਂ ਕਹਿ ਸਕਦਾ ਇੱਥੇ ਔਰੰਗਜ਼ੇਬ ਲੇਨ ਹੈਗੀ। ਉਹ ਬੋਰਡ ਹੁਣ ਗੌਰਮੈਂਟ ਨੇ ਨਿਊਜ਼ਪੇਪਰ ਦੇ ਵਿੱਚ ਆ ਗਏ, ਤੁਸੀਂ ਦੇਖ ਸਕਦੇ ਹੋ। ਗੌਰਮੈਂਟ ਦੇ ਆਪਾਂ ਲੈਟਰ ਪਾ ਪਾ ਕੇ ਉਹਨੂੰ ਮਜਬੂਰ ਕੀਤਾ ਇਹਨੂੰ ਹਟਾਉਣ ਵਾਸਤੇ, ਬਈ ਮੇਰੇ ਤੇ ਕੇਸ ਤੁਸੀਂ ਚਲਾਓ, ਮੈਂ ਨਹੀਂ ਡਰਦੀ, ਤੁਸੀਂ ਭਾਵੇਂ ਦਸ ਕੇਸ ਮੇਰੇ ਤੇ ਪਾ ਦਿਓ, ਲੇਕਿਨ ਇਹ ਨਹੀਂ ਹੋਣਾ ਚਾਹੀਦਾ। ਸਾਨੂੰ ਗੌਰਮੈਂਟ ਦਾ ਲੈਟਰ ਪ੍ਰਾਪਤ ਹੋਇਆ ਬਈ ਇਸ ਇਹਨੂੰ ਆਪਾਂ ਹਟਾਉਣ ਲੱਗੇ ਹਾਂ। ਸਭ ਤੋਂ ਵੱਡੀ ਜੀਤ ਸੀ। ਨਾਲੇ ਸਾਨੂੰ ਲੈਟਰ ਭੇਜਿਆ ਗਿਆ ਵੀ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਦਿੱਲੀ ਦੇ ਵਿੱਚ, ਉਹ ਲੈਟਰ ਮੇਰੇ ਕੋਲ ਹੈ, ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਬਈ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਬਈ ਗੁਰੂ ਤੇਗ ਬਹਾਦਰ ਲੇਨ ਹੋਣੀ ਚਾਹੀਦੀ ਹੈ, ਜਿਹੜਾ ਕੋਈ ਉਹ ਵੱਡੀ ਜੀਤ ਸਾਡੇ ਵਾਸਤੇ। ਫਿਰ ਆਪਾਂ ਰਾਮ ਨਿਵਾਸ ਗੋਇਲ ਨੂੰ ਮਿਲੇ, ਦਿੱਲੀ ਦੇ ਵਿਧਾਨ ਸਭਾ ਸਪੀਕਰ ਨੂੰ। ਮੈਂ ਉਹਨਾਂ ਨੂੰ ਬੇਨਤੀ ਕੀਤੀ ਬਈ ਸਾਨੂੰ ਔਰੰਗਜ਼ੇਬ ਵਰਗੇ ਦੀ ਹਿਸਟਰੀ ਕਿਉਂ ਪੜ੍ਹਾਈ ਜਾਂਦੀ ਹੈ? ਤੁਸੀਂ ਇਹ ਦਿੱਲੀ ਤੋਂ ਲਾਗੂ ਕਰੋ ਬਈ ਗੁਰੂ ਸਾਹਿਬ ਦੀ ਹਿਸਟਰੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਤੇ ਸਾਹਿਬਜ਼ਾਦੇ ਦੀ ਹਿਸਟਰੀ ਕਿਉਂ ਨਹੀਂ ਪੜ੍ਹਾਉਂਦੇ? ਇਹਦੇ ਵਿੱਚ ਤੁਹਾਨੂੰ ਹਰਜ ਕੀ ਹੈ? ਉਹਨਾਂ ਨੇ ਇਸ ਗੱਲ ਦਾ ਮੁੱਦਾ ਲੈ ਕੇ ਵਿਧਾਨ ਸਭਾ ਦੇ ਵਿੱਚ ਨਾ ਚੁੱਕਿਆ। ਇੱਕ ਐਡਵੋਕੇਟ ਨੂੰ ਕੀ ਲੋੜ ਸੀ ਇੱਥੇ ਆ ਕੇ ਬੋਰਡ ਜਲਾਉਣ ਦੀ ਤੇ ਉਹਨਾਂ ਆਪਣਾ ਕੈਰੀਅਰ ਤੇ ਦਾਅ ਤੇ ਲਾਇਆ? ਦੇਖੋ ਨਾ, ਬਹੁਤ ਵੱਡੀ ਗੱਲ ਉਹਨਾਂ ਨੇ ਕਿਹਾ। ਉਹਨਾਂ ਨੇ ਫਿਰ ਮੈਨੂੰ ਬੁਲਾਇਆ ਦੁਬਾਰਾ।
ਲੈਟਰ ਦਿੱਤਾ, ਆਪਾਂ ਉਹਨਾਂ ਨੂੰ ਇੱਕ ਰਿਕੁਐਸਟ ਕੀਤੀ, ਉਹਨਾਂ ਨੇ ਰੈਜ਼ੋਲੂਸ਼ਨ ਪਾਸ ਕੀਤਾ ਬਈ ਦਿੱਲੀ ਦੇ ਵਿੱਚ ਸੈਸ਼ਨ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚੈਪਟਰ ਲਾਇਆ ਜਾਵੇ। ਤੇ ਮੇਰੇ ਵਾਸਤੇ ਬਹੁਤ ਵੱਡੀ ਗੱਲ ਹੈ ਬਈ ਇਹ ਦੇਖੋ ਗੁਰੂ ਸਾਹਿਬ ਨੇ ਕਿਰਪਾ ਕੀਤੀ। ਸਾਡੀ ਹੈ ਗੁਰੂ ਤੇਗ ਬਹਾਦਰ ਬ੍ਰਿਗੇਡ, ਉਹਦੇ ਵੱਲੋਂ ਆਪਾਂ ਹਰ ਸਟੇਟ ਦੇ ਵਿੱਚ ਸੀ ਐਮ ਨੂੰ ਮਿਲਾਂਗੇ, ਉਹਦੇ ਵਿੱਚ ਆਪਾਂ ਗੁਰੂ ਸਾਹਿਬਾਨ ਦੀ ਹਿਸਟਰੀ ਲਵਾਵਾਂਗੇ। ਦਿੱਲੀ ਦੇ ਵਿੱਚ ਆਪਾਂ ਕਾਮਯਾਬ ਹੋਏ ਹਾਂ, ਹੁਣ ਸੈਸ਼ਨ 'ਚ ਉਹ ਚੈਪਟਰ ਲੱਗ ਜੂਗਾ। ਤੇ ਮੈਂ ਕਹਿੰਦੀ ਹਾਂ ਮੇਰਾ ਜੀਵਨ ਕਿੱਦਾਂ ਬਦਲਿਆ ਤੇ ਭਾਰਗਵ ਤੋਂ ਮੈਂ ਸਿੱਖੀ ਦੇ ਵਿੱਚ ਕਿੱਦਾਂ ਆਈ, ਇਹ ਗੁਰੂ ਸਾਹਿਬ ਹੀ ਜਾਣਦੇ ਨੇ। ਅੱਜ ਮੈਨੂੰ ਖੁਸ਼ੀ ਇਹ ਹੁੰਦੀ ਜਦੋਂ ਮੈਂ ਵੱਡੀ ਵੱਡੀ ਸਟੇਜਾਂ ਤੋਂ, ਜਿੱਥੇ ਮਤਲਬ ਇਹ ਦੇਖੋ ਵੀਹ ਵੀਹ ਸਾਲਾਂ ਤੋਂ ਪ੍ਰਚਾਰਕਾਂ ਨੂੰ ਕਿਤੇ ਸਟੇਜ ਨਹੀਂ ਮਿਲਦੀ, ਉੱਥੇ ਮੈਨੂੰ ਅੱਜ ਸਤਿਕਾਰ ਨਾਲ ਜਦੋਂ ਕਹਿੰਦੇ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧੀ ਆ ਗਈ, ਤੇ ਮੈਂ ਸੋਚਦੀ ਆ ਮੇਰੀ ਜਦੋਂ ਤੱਕ ਇਹ ਬ੍ਰਹਮਾਂਡ ਹੈ ਨਾ, ਇਹ ਸਤਿਕਾਰ ਕਿਸੇ ਨੂੰ ਮਿਲ ਨਹੀਂ ਸਕਦਾ। ਤੇ ਮੈਂ ਇੰਨੀ ਮਤਲਬ ਖੁਸ਼ ਹੁੰਦੀ ਆ ਕਿ ਮੇਰੀ ਤਾਂ ਪੂਰੀ ਪਤਾ ਨਹੀਂ ਕਿੰਨੀ ਜ਼ਿੰਦਗੀ 'ਚ ਜਿੰਨੀ ਪੀੜ੍ਹੀ ਰਹਿਣਗੀ, ਇਤਿਹਾਸ ਦੇ ਵਿੱਚ ਇਹ ਤਾਂ ਕਿਹਾ ਜਾਊਗਾ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੋਈ ਧੀ ਸੀ ਜਿਹਨੇ ਮੈਂ ਆਪਣਾ ਫਰਜ਼ ਪੂਰਾ ਕੀਤਾ ਹੈ। ਤੇ ਮੈਂ ਹੁਣ ਵੀ ਆਪਣਾ ਪੂਰਾ ਜ਼ਿੰਦਗੀ ਮੈਂ ਇਹ ਆਪਣੀ ਸ਼ਵਾਸ ਸ਼ਵਾਸ ਗੁਰੂ ਸਾਹਿਬ ਦੇ ਪ੍ਰਚਾਰ 'ਚ ਲਾਈ ਹੋਈ ਹੈ। ਮੈਂ ਆਪਣੇ ਆਪ ਨੂੰ ਪ੍ਰੋਮਿਸ ਕੀਤਾ ਹੋਇਆ, ਮੈਂ ਜਦੋਂ ਤੱਕ ਜ਼ਿੰਦਗੀ 'ਚ ਰਹਾਂਗੀ, ਭਾਵੇਂ ਮੇਰੇ ਸਾਹਮਣੇ ਬਹੁਤ ਔਖਣ ਆਈ, ਮੈਨੂੰ ਸਰਕਾਰ ਨੇ ਬਹੁਤ ਤੰਗ ਕੀਤਾ, ਮੇਰੇ ਘਰ I B C I D ਇਹ ਰੋਜ਼ ਦਾ ਆਉਣਾ, ਠੀਕ ਹੈ ਨਾ, ਬਈ ਤੁਸੀਂ ਇੱਕ ਸਨਾਤਨ ਧਰਮ ਤੋਂ ਤੁਸੀਂ ਸਿੱਖੀ ਦਾ ਪ੍ਰਚਾਰ ਮਾਹੌਲ ਖਰਾਬ ਕਰਦੇ ਪਏ ਹੋ ਹੋਰ, ਕਿਉਂਕਿ ਇਸ ਸਨਾਤਨ ਧਰਮ ਦੇ ਜਿਹੜੇ ਲੋਕੀ ਸੀ ਨਾ ਉਹ ਜੁੜਦੇ ਗਏ, ਉਹਨਾਂ ਨੂੰ ਜਦੋਂ ਪਤਾ ਲੱਗਾ ਉਹ ਵੀ ਰੋਣ ਲੱਗਦੇ, ਕਹਿੰਦੇ ਸਾਨੂੰ ਪਤਾ ਨਹੀਂ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ। ਇਹ ਮੁਹਿੰਮ ਜਦੋਂ ਤੇਜ਼ ਹੋਣ ਲੱਗ ਪਈ ਤੇ ਸਰਕਾਰ ਨੇ ਮੈਨੂੰ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਇਹ ਰੁਕ ਜਾਓ, ਤੁਸੀਂ ਇੱਦਾਂ ਨਾ ਕਰੋ, ਫਿਰ ਇਹ ਅਸੀਂ ਕੇਸ ਪਾਓ ਕਿ ਤੁਸੀਂ ਇੱਕ ਕੇਸ ਪਾ ਦਿੱਤਾ, ਹੋਰ ਪਾ ਲਓ, ਕੇਸਾਂ ਤੋਂ ਆਪਾਂ ਡਰਦੇ ਹੀ ਨਹੀਂ ਹੈਗੇ। ਕਿਹੜੇ ਕੇਸ? ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਚਹਿਰੀ 'ਚ ਤੁਸੀਂ ਜਵਾਬ ਦੇ ਲੋਗੇ, ਉੱਥੇ ਤੁਹਾਡਾ ਕੋਈ ਨਿਪਟਾਰਾ ਨਹੀਂ ਹੈਗਾ। ਤੇ ਮੈਂ ਕੌਨਫੀਡੈਂਸ ਨਾਲ ਇਹ ਕਹਿੰਦੀ ਹਾਂ, ਮੇਰੇ ਸਰ 'ਤੇ ਗੁਰੂ ਸਾਹਿਬ ਦਾ ਇੰਨਾ ਹੱਥ ਹੈ, ਉਹ ਮੇਰੇ ਅੰਗ ਸੰਗ ਰਹਿੰਦੇ ਨੇ, ਮੇਰੀ ਰਕਸ਼ਾ ਕਰਦੇ ਨੇ, ਮੈਨੂੰ ਆਪਣੇ ਬੱਚਿਆਂ ਵਾਂਗੂ ਉਹ ਪਿਆਰ ਦਿੰਦੇ ਨੇ, ਉਹ ਮੈਂ ਮਹਿਸੂਸ ਕਰ ਸਕਦੀ ਹਾਂ। ਸਿੱਖੀ ਦੇ ਵਿੱਚ ਆ ਕੇ ਮੈਨੂੰ ਇੱਦਾਂ ਲੱਗਦਾ ਜਿੱਦਾਂ ਇੱਕ ਗੂੰਗਾ ਹੁੰਦਾ ਹੈ ਨਾ, ਉਹ ਮਿਠਾਈ ਖਾ ਲੈਂਦਾ ਹੈ ਤੇ ਉਹ ਕਦੀ ਉਹਦਾ ਸਵਾਦ ਨਹੀਂ ਦੱਸ ਸਕਦਾ, ਤੇ ਉਹੀ ਮੇਰੀ ਦਸ਼ਾ ਹੈ। ਮੈਂ ਜ਼ਿਆਦਾ ਇਹਦੇ ਬਾਰੇ ਦੱਸ ਨਹੀਂ ਸਕਦੀ ਕਿਉਂਕਿ ਮੇਰੇ ਦਿਲੋਂ ਇਹ ਜਿਹੜਾ ਮੇਰੇ ਦਿਲ ਦੇ ਵਿੱਚ ਗੁਰੂ ਸਾਹਿਬ ਵਿਰਾਜਮਾਨ ਨੇ ਨਾ, ਜਿਹੜਾ ਸਿੱਖੀ ਦੇ ਵਾਸਤੇ ਮੇਰੇ ਦਿਲ 'ਚ ਪਿਆਰ ਹੈਗਾ, ਮੈਂ ਕਹਿੰਦੀ ਹਾਂ ਮੈਂ ਆਪਣਾ ਸਭ ਕੁਝ ਕੁਰਬਾਨ ਕਰ ਸਕਦੀ ਹਾਂ ਇਸ ਸਿੱਖੀ ਦੇ ਵਾਸਤੇ। ਕਿਉਂਕਿ ਮੈਂ ਜਦੋਂ ਇਹਨਾਂ ਦੀ ਹਿਸਟਰੀ ਪੜ੍ਹਦੀ ਹਾਂ ਨਾ, ਮੇਰੇ ਵਾਸਤੇ ਸਿੱਖਾਂ ਦੇ ਵਾਸਤੇ ਮਤਲਬ ਇੰਨਾ ਜ਼ਿਆਦਾ ਇੱਕ ਡੈਡੀਕੇਸ਼ਨ ਬਣ ਜਾਂਦਾ ਨਾ, ਮੈਂ ਇੰਨਾ ਮਤਲਬ ਡੈਡੀਕੇਟ ਹੋ ਜਾਂਦੀ ਆ ਵੀ ਇਹ ਸਿੱਖੀ ਜਿਹੜੀ ਹੈ ਇਹ ਬਹੁਤ ਮੁਸ਼ਕਿਲ ਨਾਲ ਕਮਾਈ ਹੋਈ ਹੈ। ਮੈਂ ਤਾਂ ਸਿੱਖਾਂ ਨੂੰ ਕਹਿੰਦੀ ਹਾਂ, ਜਿਹੜੇ ਬੱਚੇ ਕੇਸ਼ ਕਤਲ ਕਰਕੇ ਘੁੰਮਦੇ ਨੇ ਜਿਹੜੇ, ਮੈਂ ਕਿਹਾ ਕਿੱਥੇ ਹੋ ਤੁਸੀਂ? ਜੇ ਮੈਂ ਬ੍ਰਾਹਮਣ ਕੌਮ ਤੋਂ ਆ ਕੇ ਜੇ ਮੈਂ ਪ੍ਰਚਾਰ ਕਰ ਸਕਦੀ ਹਾਂ, ਜੇ ਮੈਂ ਸਿੱਖੀ ਨੂੰ ਪਿਆਰ, ਤੇ ਭਾਗਾਂ ਵਾਲਿਓ ਤੁਹਾਡਾ ਜਨਮ ਤਾਂ ਗੁਰੂ ਨਾਨਕ ਦੇ ਘਰ ਹੋਇਆ ਤੇ ਤੁਸੀਂ ਕਿੱਥੇ ਹੋ ਅੱਜ? ਤੇ ਇਹ ਵੇਖੋ ਜਿੱਥੇ ਵੀ ਮੈਂ ਜਾਂਦੀ ਹਾਂ ਗੁਰੂ ਸਾਹਿਬ ਦੀ ਕਿਰਪਾ ਨਾਲ, ਹੁਣ ਵੀ ਮੈਂ ਹਨੂੰਮਾਨਗੜ੍ਹ ਗਈ ਸੀ, ਭਾਗਸਰ ਪਿੰਡ ਦੇ ਵਿੱਚ ਇੱਕ ਗੁਰਸਿੱਖ ਪਰਿਵਾਰ ਸੀ, ਉੱਥੇ ਜਦੋਂ ਆਪਾਂ ਗਏ ਆ ਤੇ ਲੋਕਾਂ ਨੂੰ ਪ੍ਰੇਰਿਆ ਤੇ ਜੀਵਨ ਨੂੰ ਵੇਖਿਆ ਮੇਰੇ ਵੀ, ਤੇ ਉੱਥੇ ਬਿਆਸੀ ਪ੍ਰਾਣਾਂ ਨੇ ਹੁਣੀ ਅੰਮ੍ਰਿਤ ਛਕਿਆ ਹੈ ਮਾਰਚ ਦੇ ਵਿੱਚ। ਤੁਸੀਂ ਵੇਖੋ ਕਿ ਬਾਰਾਂ ਮਾਰਚ ਨੂੰ ਉੱਥੇ ਬਿਆਸੀ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਹੈ ਸਿਰਫ ਤਿੰਨ ਦਿਨਾਂ ਦੇ ਵਿੱਚ। ਉਹ ਆਪਾਂ ਉੱਥੇ ਪੂਰੇ ਪਿੰਡ ਦੇ ਵਿੱਚ ਭਾਗਸਰ ਦੇ ਭਾਗ ਲੱਗੇ ਨੇ।
ਤੇ ਮੈਂ ਕਹਿੰਦੀ ਹਾਂ ਗੁਰੂ ਸਾਹਿਬ ਨੇ ਬਹੁਤ ਵੱਡੀ ਸੇਵਾ ਮੈਨੂੰ ਦਿੱਤੀ। ਮੈਂ ਇੰਨੇ ਲਾਇਕ ਨਹੀਂ ਸੀ, ਮੈਂ ਕਿਸੇ ਵੀ ਲਾਇਕ ਨਹੀਂ ਹਾਂ, ਲੇਕਿਨ ਮੈਂ ਇਹ ਕਹਿੰਦੀ ਹਾਂ ਬਈ ਗੁਰੂ ਸਾਹਿਬ ਨੇ ਜਿਹੜੀ ਮੈਨੂੰ ਸੇਵਾ ਦਿੱਤੀ ਹੈ, ਅੱਜ ਹੁਣ ਵੀ ਮੈਂ ਪਰ ਦੇਸ਼ਾਂ ਵਿਦੇਸ਼ਾਂ 'ਚ ਪ੍ਰਚਾਰ ਕਰਦੀ ਹਾਂ। ਮੇਰੇ ਸਾਹਮਣੇ ਬਹੁਤ ਮੁਸੀਬਤਾਂ ਆਉਂਦੀ ਹੈ, ਨਾਲੇ ਮੈਂ ਦੱਸ ਨਹੀਂ ਸਕਦੀ, ਧਮਕੀਆਂ ਵੀ ਬਹੁਤ ਆਉਂਦੀਆਂ, ਲੇਕਿਨ ਮੈਂ ਇਹ ਕਦੇ ਵਾਇਰਲ ਨਹੀਂ ਕੀਤੀ, ਨਾ ਮੈਨੂੰ ਲੋੜ ਹੈ, ਕਿਉਂਕਿ ਮੈਂ ਡਰਦੀ ਕਿਸੇ ਦੇ ਕੋਲੋਂ ਹੈ ਨਹੀਂ। ਮੈਂ ਕਹਿੰਦੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਬੱਚਾ ਬਣ ਗਿਆ ਨਾ, ਉਹਨੂੰ ਡਰਨ ਦੀ ਲੋੜ ਨਹੀਂ ਹੈਗੀ। ਸ਼੍ਰੀ ਸਾਹਿਬ ਮੇਰੇ ਕੋਲੋਂ ਹੁੰਦੀ ਹੈ ਤੇ ਡਰਨ ਦਾ ਵੈਸੇ ਹੀ ਮੇਰੇ ਕੋਲੋਂ ਭੈ ਨਹੀਂ ਹੈਗਾ। ਤੇ ਸਭ ਤੋਂ ਵੱਡੀ ਗੱਲ ਹੈ, ਦੇਖੋ, ਸਿੱਖ ਧਰਮ ਦੇ ਵਿੱਚ ਹੀ ਗਿਆਨੀ ਤੇਜਪਾਲ ਸਿੰਘ ਜੀ ਨੇ, ਕਥਾਵਾਚਕ, ਉਹਨਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ, ਆਪਣੀ ਬੇਟੀ ਬਣਾਇਆ। ਤੇ ਡਾਕਟਰ ਮਨਮੋਹਨ ਸਿੰਘ ਜੀ ਕੈਨੇਡਾ ਤੋਂ, ਆਪ ਜੀ ਜਾਣਦੇ ਹੋ ਉਹਨਾਂ ਨੂੰ, ਬਹੁਤ ਵੱਡੀ ਸ਼ਖਸੀਅਤ ਨੇ। ਵਿੱਚੋਂ ਮੈਨੂੰ ਬਹੁਤ ਸਾਰੇ ਫਾਈਨੈਂਸ਼ੀਅਲ ਕ੍ਰਾਈਸਿਸ ਆਏ, ਮੈਂ ਕਦੇ ਕਿਸੇ ਨੂੰ ਅਪੀਲ ਨਹੀਂ ਕੀਤੀ ਸਿੱਖ ਧਰਮ ਦੇ ਵਿੱਚ। ਇਹ ਮੇਰਾ ਉਸੂਲ ਰਿਹਾ ਹੈ, ਮੈਂ ਜ਼ਿੰਦਗੀ 'ਚ ਕਦੇ ਕਿਸੇ ਤੋਂ ਮੰਗਿਆ ਨਹੀਂ ਵੀ ਮੈਂ ਹੁਣ ਵਕਾਲਤ ਨਹੀਂ ਕਰਦੀ ਤੇ ਮੇਰੇ ਕੋਲ, ਤੁਸੀਂ ਜਾਣਦੇ ਹੋ, ਬਹੁਤ ਸਾਰੇ ਕ੍ਰਾਈਸਿਸ ਆਉਂਦੇ ਨੇ। ਹੁਣ ਇਹ ਟਾਈਮ ਆ ਗਿਆ ਸੀ ਕਿ ਮੇਰੇ ਬੱਚਿਆਂ ਨੂੰ ਪ੍ਰੋਬਲਮ ਹੋ ਗਈ ਸੀ, ਮੇਰੇ ਬੱਚਿਆਂ ਦੇ ਸਕੂਲ ਵੀ ਛੱਡ ਗਏ ਸੀ। ਹੁਣ ਉਹ ਪੜ੍ਹਦੇ ਨਹੀਂ ਹੈਗੇ ਇਸ ਸਾਲ, ਕਿਉਂਕਿ ਮੈਂ ਉਹਨਾਂ ਨੂੰ ਹਟਾ ਲਿੱਤਾ। ਮੈਂ ਕਿਸੇ ਦੇ ਕੋਲੋਂ ਮੰਗਿਆ ਨਹੀਂ। ਮੈਂ ਕਿਹਾ ਕੋਈ ਗੱਲ ਨਹੀਂ ਹੈਗੀ, ਜੇ ਇੱਕ ਸਾਲ ਨਹੀਂ ਪੜ੍ਹੋਗੇ ਤੇ ਕੋਈ ਆਫਤ ਨਹੀਂ ਆਉਂਦੀ। ਗੁਰੂ ਸਾਹਿਬ ਨੇ ਆਪਣੇ ਬੱਚੇ ਸ਼ਹੀਦ ਕੀਤੇ ਹੋਏ ਆ, ਜੇ ਇੱਕ ਸਾਲ ਤੁਸੀਂ ਨਹੀਂ ਪੜ੍ਹੋਗੇ ਤੇ ਕੋਈ ਪ੍ਰੋਬਲਮ ਨਹੀਂ, ਆਪਾਂ ਸਟਰਗਲ ਕਰਾਂਗੇ। ਉਹਦੇ ਵਾਸਤੇ ਆਪਾਂ ਤੁਸੀਂ ਕੁਰੂਕਸ਼ੇਤਰ ਦੇ ਵਿੱਚ ਆਪਾਂ ਇੱਕ ਟੀ ਦਾ ਸਟਾਲ ਖੋਲ੍ਹਿਆ, ਉੱਥੇ ਆਪਾਂ ਕਿਰਤ ਕਰਕੇ ਖਾਂਦੇ ਹਾਂ, ਆਪਾਂ ਮੰਗਦੇ ਨਹੀਂ ਹੈਗੇ ਕਿਸੇ ਦੇ ਕੋਲੋਂ। ਇਹਦੀ ਵੀ ਮਨਮੋਹਨ ਸਿੰਘ ਜੀ ਨੇ ਮੈਨੂੰ ਫੋਨ ਕੀਤਾ, ਇਹਨਾਂ ਨੇ ਪੁੱਛਿਆ ਬੱਚਾ ਕਿੱਦਾਂ ਚੱਲਦਾ ਹੈ। ਮੈਂ ਇੱਦਾਂ ਹੀ ਇੱਕ ਦਿਨ ਕਹਿ ਤਾ, ਮੈਂ ਬਾਪੂ ਜੀ ਹੁਣ ਆਪਾਂ ਸੋਚਦੇ ਹਾਂ ਇੱਦਾਂ ਨਾ, ਮਤਲਬ ਕਿਸੇ ਦੇ ਕੋਲੋਂ ਮੰਗਦੇ, ਬੱਚਿਆਂ ਦੇ ਵਾਸਤੇ ਨਹੀਂ ਮੰਗਾਂਗੇ ਆਪਾਂ। ਤੇ ਘਰ ਦੀ ਕਿਸ਼ਤਾਂ ਟੁੱਟ ਗਈ, ਗਾੜੀ, ਮੈਂ ਬਹੁਤ ਰੋਇਲ ਲਾਈਫ ਦੇ ਵਿੱਚ, ਤੁਸੀਂ ਮੇਰੀ ਪਹਿਲਾਂ ਫੋਟੋਆਂ ਚੱਕੋ, ਪੰਦਰਾਂ ਪੰਦਰਾਂ ਤੋਲੇ ਗੋਲਡ ਪਾ ਕੇ ਘੁੰਮਣਾ ਤੇ ਲਗਜ਼ਰੀ ਕਾਰਾਂ 'ਚ ਘੁੰਮਣਾ, ਇੱਕ ਰੋਇਲ ਲਾਈਫ ਸੀ। ਲੇਕਿਨ ਜਦੋਂ ਮੈਂ ਸਿੱਖੀ ਦੇ ਵਿੱਚ ਆਈ, ਜਦੋਂ ਫਿਰ ਮੈਂ ਆਪਣੀ ਜ਼ਿੰਦਗੀ ਦਾ ਬਹੁਤ ਜ਼ਿਆਦਾ ਸੈਕਰੀਫਾਈਸ ਕੀਤਾ, ਜਦੋਂ ਸੱਚਾਈ ਦੇ ਨਾਲ ਚੱਲਣ ਲੱਗੇ, ਤੇ ਫਿਰ ਉਹ ਸਾਰਾ ਡਿੱਗਦਾ ਗਿਆ। ਤੇ ਮੈਨੂੰ ਅੱਜ ਉਹਦਾ ਜ਼ਿਆਦਾ ਰੋਸ ਨਹੀਂ ਹੈਗਾ ਵੀ ਮੇਰੇ ਕੋਲ ਉਹ ਸੀ, ਮੈਨੂੰ ਮੇਰੇ ਕੋਲ ਹੁਣ ਸਿੱਖੀ ਦਾ ਪਿਆਰ ਹੈ, ਮੇਰੇ ਕੋਲ ਗੁਰੂ ਸਾਹਿਬ ਦਾ ਪਿਆਰ ਹੈ। ਤੇ ਉਹ ਫਿਰ ਆਪਾਂ ਇੱਕ ਟੀ ਦਾ ਉੱਥੇ ਕੁਰੂਕਸ਼ੇਤਰ 'ਚ ਆਪਾਂ ਇੱਕ ਸਟੋਰ ਲਾਇਆ, ਇੱਕ ਆਊਟਲੇਟ ਖੋਲ੍ਹਿਆ ਬਈ ਚਲੋ ਆਪਾਂ ਕੰਮ ਕਰਾਂਗੇ। ਸਾਡਾ ਪੂਰਾ ਪਰਿਵਾਰ ਉੱਥੇ ਭਾਜੀ ਕੰਮ ਕਰਦਾ ਸਵੇਰੇ ਤੋਂ ਲੈ ਕੇ ਸ਼ਾਮ ਤੱਕ। ਆਪਾਂ ਚਾਹ ਪਿਲਾਉਂਦੇ, ਉਹ ਗੁਰੂ ਨਾਨਕ ਦੇ ਨਾਂ ਦੀ ਮਿਲਾ ਪਿਲਾਉਂਦੇ ਆ, ਉਹਦੇ ਵਿੱਚ ਵੀ ਪਿਆਰ ਹੁੰਦਾ ਹੈ ਤੇ ਉਹਦੇ ਵਿੱਚ ਵੀ ਗੁਰਬਾਣੀ ਹੁੰਦੀ ਹੈ। ਤੇ ਉਹਦੇ ਵਿੱਚੋਂ ਵੀ ਡਾਕਟਰ ਮਨਮੋਹਨ ਸਿੰਘ ਜੀ, ਦੇਖੋ ਉਹਨਾਂ ਦੀ ਏਜ ਕਿੰਨੀ ਹੈ, ਪੈਨਸ਼ਨ 'ਤੇ ਹੈਗੇ, ਤੇ ਉਹਨਾਂ ਨੇ ਸਾਡੀ ਡੇਢ ਲੱਖ ਰੁਪਏ ਦੇ ਕੇ ਮਦਦ ਕੀਤੀ ਹੈ ਉੱਥੇ ਵੀ ਤੁਸੀਂ ਖੋਲ੍ਹੋ। ਤੇ ਆਪਾਂ ਉਹ ਆਊਟਲੇਟ ਖੋਲ੍ਹਿਆ, ਉਹਦੇ ਨਾਲ ਆਪਾਂ ਸਾਰੀ ਕਿਰਤ ਕਰਦੇ ਹਾਂ। ਤੇ ਉਹਦੇ ਨਾਲ ਵੀ ਆਪਾਂ, ਸਭ ਤੋਂ ਵੱਡੀ ਗੱਲ ਹੈ ਕਿ ਇਹ ਡਿਕਲੇਅਰ ਕੀਤਾ ਹੋਇਆ, ਉਹਦੇ ਨਾਲ ਵੀ ਪ੍ਰਚਾਰ ਹੋਊਗਾ। ਆਪਾਂ ਪ੍ਰਚਾਰ ਤੋਂ ਨਹੀਂ ਰੁਕ ਸਕਦੇ, ਆਪਾਂ ਪ੍ਰਚਾਰ ਦੇ ਵਿੱਚ ਪੂਰਾ ਡੈਡੀਕੇਟਿਡ ਹੈਗੇ। ਤੇ ਇਹੀ ਹੈ, ਜਦੋਂ ਆਪਾਂ ਸੱਚਾਈ ਦੇ ਨਾਲ ਚੱਲਦੇ ਆ ਨਾ, ਤੇ ਬਹੁਤ ਔਕੜ ਆਉਂਦੀ, ਲੇਕਿਨ ਕਿਸੇ ਨੂੰ ਘਬਰਾਉਣਾ ਨਹੀਂ ਚਾਹੀਦਾ। ਮੈਂ ਇੱਕ ਫੀਮੇਲ ਹੋ ਕੇ ਨਹੀਂ ਘਬਰਾਉਂਦੀ ਆ। ਮੈਂ ਆਪਣੇ ਬੱਚਿਆਂ ਨੂੰ ਟਾਈਟ, ਮੇਰੇ ਬੱਚੇ ਕਈ ਵਾਰੀ ਕਹਿੰਦੇ ਨੇ ਮੰਮਾ ਕਿੱਥੇ ਤੁਸੀਂ, ਹਸਬੈਂਡ ਕਹਿੰਦੇ ਆ ਬਈ ਤੁਸੀਂ ਕਿੱਥੇ ਸੀ ਤੇ ਅੱਜ ਕਿੱਥੇ। ਮੈਂ ਕਿਹਾ ਕੋਈ ਗੱਲ ਨਹੀਂ, ਸਿੱਖੀ ਸਾਡੇ ਨਾਲ ਹੈ ਤੇ ਨਾਲੇ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੰਨਾ ਵੱਡਾ ਮੇਰੇ ਨਾਲ ਨਾਲ ਗੁਰੂ ਲੋਕੀ ਕਹਿੰਦੇ ਨੇ ਗੁਰੂ ਸਾਹਿਬ ਦੀ ਧੀ ਆ ਗਈ ਹੈ, ਇਸ ਤੋਂ ਵੱਡਾ ਕੀ ਹੋ ਸਕਦਾ ਹੈ? ਪੈਸਾ ਰੁਪਿਆ ਇਹ ਤਾਂ ਕੋਈ ਗੱਲ ਨਹੀਂ, ਆ ਜਾਣਗੇ, ਫਿਰ ਕਮਾ ਲਾਂਗੇ ਆਪਾਂ।
ਤੇ ਇਹੀ ਹੈ ਕਿ ਮੈਂ ਜ਼ਿੰਦਗੀ 'ਚ ਬਹੁਤ ਕੁਝ ਵੇਖਿਆ, ਸਟਰਗਲ ਕੀਤਾ, ਲਗਜ਼ਰੀ ਲਾਈਫ ਵੀ ਦੇਖੀ ਤੇ ਉਹ ਵੀ ਦੇਖਿਆ ਜਦੋਂ ਮੈਨੂੰ ਬਹੁਤ ਤੰਗ ਕੀਤਾ ਗਿਆ ਲੋਕਾਂ ਦੁਆਰਾ, ਮਤਲਬ ਬਹੁਤ ਲੋਕਾਂ ਨੇ ਮੇਰਾ ਬਹਿਸ਼ਕਾਰ ਕੀਤਾ ਬਈ ਆਪਣੇ ਧਰ ਬਹੁਤ ਸਾਰੇ, ਲੇਕਿਨ ਹੁਣ ਉਹ ਸਮਝ ਗਏ ਨੇ ਬਈ ਇਹ ਸੱਚ ਸੀ ਤੇ ਇਹਦਾ ਜਿਹੜਾ ਜ਼ਿੰਦਗੀ ਦਾ ਹੈ ਤੇ ਉਹ ਸੱਚ ਹੀ ਸੀ। ਤੇ ਨਾਲੇ ਮੇਰੇ ਨਾਲ ਹੁਣ ਉਹ ਪਿਆਰ ਨਾਲ ਰਹਿੰਦੇ ਨੇ। ਦੇਖੋ, ਜਦੋਂ ਬਾਬੇ ਨਾਨਕ ਜੀ ਚਲੇ ਸੀ ਨਾ, ਤੇ ਤੁਸੀਂ ਦੇਖੋ ਲੋਕਾਂ ਨੇ ਉਹਨਾਂ ਨੂੰ ਵੀ ਮਤਲਬ ਬਹੁਤ ਕੁਝ ਕਿਹਾ ਸੀ। ਤੇ ਬਸ ਇਹੀ ਹੈ ਬਈ ਆਪਾਂ ਤਾਂ ਉਹਨਾਂ ਦੇ
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ। ਇਹ ਜੀ ਇਹ ਹਿੰਦੂ ਲਾਈਕ ਕੁੜੀ ਜਿਹਨੇ ਲਾਈਕ ਵਕਾਲਤ ਕੀਤੀ, ਫਿਰ ਗੁਰੂ ਤੇਗ ਬਹਾਦਰ ਦੀ ਇਹਨਾਂ ਨੇ ਪੂਰੀ ਦੀ ਪੂਰੀ ਹਿਸਟਰੀ ਪੜ੍ਹੀ, ਕਿਸ ਤਰ੍ਹਾਂ ਇਹ ਲਾਈਕ ਸਿੱਖੀ ਤੋਂ ਮੁਤਾਸਿਰ ਹੋਏ ਤੇ ਕਿਸ ਤਰ੍ਹਾਂ ਇਹਨਾਂ ਨੇ ਇਹ ਕੋਸ਼ਿਸ਼ ਕੀਤੀ ਕਿ ਜਿਹੜਾ ਨਿਸਾਬ ਹੈ, ਜਿਹੜਾ ਸਿਲੇਬਸ ਹੈ, ਉਹਦੇ ਵਿੱਚ ਗੁਰੂਆਂ ਦੇ ਬਾਰੇ 'ਚ ਪੜ੍ਹਾਇਆ ਜਾਏ, ਬੱਚਿਆਂ ਨੂੰ ਦੱਸਿਆ ਜਾਏ, ਹਿਸਟਰੀ ਦੇ ਬਾਰੇ 'ਚ ਦੱਸਿਆ ਜਾਏ। ਇਹਨਾਂ ਦੀਆਂ ਕੋਸ਼ਿਸ਼ਾਂ ਕਿਸ ਤਰ੍ਹਾਂ ਕਾਮਯਾਬ ਹੋਈਆਂ ਤੇ ਕਿਸ ਤਰ੍ਹਾਂ ਫਿਰ ਇਹਨਾਂ ਨੇ ਚੌਦਾਂ ਕੰਟਰੀਜ਼ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਅੱਜ ਇਹ ਸਿੱਖੀ ਦੇ ਬਾਰੇ ਬਹੁਤ ਕੁਝ ਜਾਣਦੇ ਨੇ। ਇਹ ਵੇਖ ਕੇ ਲਾਈਕ ਇੰਨਾ ਚੰਗਾ ਲੱਗਦਾ ਪਿਆ ਕਿ ਲਾਈਕ ਇੱਕ ਹਿੰਦੂ ਕੁੜੀ ਹੋ ਕੇ ਤੇ ਇਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ, ਸਿੱਖੀ ਨੂੰ ਸਪੋਰਟ ਕੀਤਾ ਤੇ ਇੱਥੇ ਗੁਰੂਆਂ ਦੀ ਜਿਹੜੀ ਸਪੋਰਟ ਹੈ ਉਹਦੇ ਵਿੱਚ ਖਲੋਤੇ ਤੇ ਇਹਨਾਂ ਨੇ ਕਿਹਾ ਕਿ ਇਹਨਾਂ ਦੀ ਜਿਹੜੀ ਹਿਸਟਰੀ ਹੈ ਉਹ ਪੜ੍ਹਾਈ ਜਾਏ, ਠੀਕ ਹੈ, ਨਿਸਾਬ ਦਾ ਹਿੱਸਾ ਹੋਏ, ਠੀਕ ਹੈ। ਤੇ ਲਾਈਕ ਇਹੋ ਜਿਹੀ ਚੀਜ਼ ਤੁਹਾਨੂੰ ਕਿਤੇ ਨਹੀਂ ਲੱਭੇਗੀ ਕਿ ਕੋਈ ਇਹੋ ਜਿਹੀ ਚੀਜ਼ ਵੀ ਹੁੰਦੀ ਹੈ। ਲੇਕਿਨ ਆਹ ਚੀਜ਼ ਵੇਖ ਕੇ ਮੈਂ ਕਾਫੀ ਹੈਰਾਨ ਹੋਈ ਹਾਂ ਤੇ ਬਹੁਤ ਵਧੀਆ ਲੱਗਿਆ ਕਿਸ ਤਰ੍ਹਾਂ ਇਹਨਾਂ ਦਾ ਪੂਰਾ ਦਾ ਪੂਰਾ ਸਫ਼ਰ ਰਿਹਾ। ਇਹਨਾਂ ਨੇ ਇੱਕ ਇੱਕ ਚੀਜ਼ ਸ਼ੇਅਰ ਕੀਤੀ, ਕਿੱਥੇ ਕਿੱਥੇ ਇਹਨਾਂ ਦੇ ਦਿਮਾਗ ਦੇ ਵਿੱਚ ਸਿੱਖੀ ਦੇ ਬਾਰੇ ਵਿੱਚ ਆਇਆ, ਫਿਰ ਇਹਨਾਂ ਨੇ ਪੜ੍ਹਨਾ ਸਟਾਰਟ ਕੀਤਾ, ਫਿਰ ਇਹ ਬਹੁਤ ਜ਼ਿਆਦਾ ਮੁਤਾਸਿਰ ਹੋਏ, ਫਿਰ ਇਹਨਾਂ ਨੇ ਚੌਦਾਂ ਕੰਟਰੀਜ਼ ਦੇ ਵਿੱਚ ਜਾ ਕੇ ਸਿੱਖੀ ਦੇ ਬਾਰੇ ਵਿੱਚ ਲੋਕਾਂ ਨੂੰ ਦੱਸਿਆ, ਪ੍ਰਚਾਰ ਕੀਤਾ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਫਿਰ ਚੱਲਦਾ ਵੇ ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।